ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਤਾਂ ਉਦੋਂ ਪੰਜ ਸਿੱਖ ਜਿਨ੍ਹਾਂ ਨੇ ਆਪਣੇ ਸੀਸ ਦਸਮ ਪਾਤਸ਼ਾਹ ਨੂੰ ਭੇਟ ਕੀਤੇ ਸਨ, ਉਹ ਪੰਜ ਪਿਆਰੇ ਹਨ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਭਾਈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਜੀ ਦਾ ਜਨਮ ਭਾਈ ਸੁੱਧੇ ਖੱਤਰੀ ਦੇ ਘਰ ਮਾਤਾ ਦਿਆਲੀ ਜੀ ਦੀ ਕੁੱਖੋਂ ਸੰਨ ਸੋਲਾਂ ਸੌ ਉਣੱਤਰ ਈਸਵੀ ਨੂੰ ਲਾਹੌਰ ਵਿਖੇ ਹੋਇਆ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਸੀਸ ਦੀ ਮੰਗ ਕੀਤੀ ਸੀ, ਇੱਕ ਸੀਸ ਦੀ, ਤਾਂ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਨੇ ਆਪਣਾ ਸੀਸ ਭੇਟ ਕਰਨ ਦੀ ਜਿਹੜੀ ਸੀ ਉਹ ਫਟਾਫਟ ਉੱਠੇ ਸਨ ਉਹ ਅਤੇ ਬਾਬਾ ਜੀ ਨੂੰ ਕਿਹਾ ਸੀ ਕਿ ਮੈਂ ਆਪਣਾ ਸੀਸ ਜਿਹੜਾ ਹੈਗਾ ਵਾ ਤੁਹਾਨੂੰ ਭੇਟ ਕਰਦਾ ਹਾਂ। ਉਸ ਸਮੇਂ ਭਾਈ ਦਇਆ ਸਿੰਘ ਜੀ ਦੀ ਉਮਰ ਸੀ ਤੀਹ ਸਾਲ ਅਤੇ ਫਿਰ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਦਇਆ ਰਾਮ ਤੋਂ ਦਇਆ ਸਿੰਘ ਹੋ ਗਏ ਅਤੇ ਪੰਜਾਂ ਪਿਆਰਿਆਂ ਦੇ ਜਥੇਦਾਰ ਜਿਹੜੇ ਸੀ ਉਹ ਥਾਪੇ ਗਏ ਸਨ। ਅੰਮ੍ਰਿਤ ਛਕਣ ਤੋਂ ਬਾਅਦ ਆਪ ਹਮੇਸ਼ਾ ਹੀ ਗੁਰੂ ਦੀ ਹਜ਼ੂਰੀ ਵਿੱਚ ਰਹੇ ਅਤੇ ਧਰਮ ਯੁੱਧਾਂ ਵਿੱਚ ਵੀ ਜੂਝੇ ਰਹੇ। ਗੁਰੂ ਜੀ ਨੇ ਜਦ ਜ਼ਫਰਨਾਮਾ, ਫਤਿਹ ਦਾ ਖਤ, ਜੋ ਕਿ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ, ਲਿਖਿਆ, ਤਾਂ ਉਹ ਵੀ ਔਰੰਗਜ਼ੇਬ ਨੂੰ ਦੇਣ ਲਈ ਦੱਖਣ ਵੱਲ ਭਾਈ ਦਇਆ ਸਿੰਘ ਜੀ ਹੀ ਗਏ ਸਨ। ਭਾਈ ਦਇਆ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਅੰਤ ਤੱਕ ਸ੍ਰੀ ਹਜ਼ੂਰ ਸਾਹਿਬ ਰਹੇ ਅਤੇ ਉੱਥੇ ਹੀ ਸਤਾਰਾਂ ਸੌ ਅੱਠ ਈਸਵੀ ਵਿੱਚ ਆਪ ਜੀ ਨੇ ਅਕਾਲ ਚਲਾਣਾ ਕੀਤਾ। ਭਾਈ ਧਰਮ ਸਿੰਘ ਜੀ, ਆਪ ਦਾ ਪਹਿਲਾ ਨਾਂ ਭਾਈ ਧਰਮਦਾਸ ਸੀ ਅਤੇ ਆਪ ਜੀ ਦਾ ਜਨਮ ਦਿੱਲੀ ਹਸਤਨਾਪੁਰ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਭਾਈ ਸੰਤ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਮਾਤਾ ਸਾਬੋ ਜੀ ਸੀ ਅਤੇ ਆਪ ਦਾ ਜਨਮ ਹੋਇਆ ਸੋਲਾਂ ਸੌ ਛਿਆਹਠ ਈਸਵੀ ਨੂੰ। ਭਾਈ ਧਰਮ ਸਿੰਘ ਜੀ ਦੂਜੇ ਜਿਹੜੇ ਸੀ ਉਹ ਅਜਿਹੇ ਸਨ, ਦੂਜੇ ਸਿੱਖ ਸਨ ਜੋ ਜਦੋਂ ਬਾਬਾ ਜੀ ਨੇ ਸੀਸ ਵਾਸਤੇ ਕਿਹਾ ਸੀ ਤਾਂ ਭਾਈ ਧਰਮ ਸਿੰਘ ਜੀ ਸਨ ਜੋ ਭਾਈ ਦਇਆ ਸਿੰਘ ਜੀ ਤੋਂ ਬਾਅਦ ਜਿਹੜੇ ਸੀ ਉਹ ਉਹਨਾਂ ਉਹ ਉੱਠੇ ਅਤੇ ਬਾਬਾ ਜੀ ਨੂੰ ਕਿਹਾ ਸੀ ਕਿ ਮੈਂ ਆਪਣਾ ਜਿਹੜਾ ਸੀਸ ਹੈਗਾ ਤੁਹਾਨੂੰ ਦਿੰਦਾ ਹਾਂ। ਉਸ ਸਮੇਂ ਭਾਈ ਧਰਮ ਸਿੰਘ ਜੀ ਦੀ ਉਮਰ ਸੀ ਤੇਤੀ ਸਾਲ।
ਆਪ ਵੀ ਗੁਰੂ ਜੀ ਦੀ ਹਜ਼ੂਰੀ ਵਿੱਚ ਜਿਹੜਾ ਸੀ ਉਹ ਸਦਾ ਸਦਾ ਨਾਲ ਰਹੇ ਬਾਬਾ ਜੀ ਦੇ ਅਤੇ ਆਪ ਜੀ ਦਾ ਅਕਾਲ ਚਲਾਣਾ ਸਤਾਰਾਂ ਸੌ ਅੱਠ ਈਸਵੀ ਨੂੰ ਹੋਇਆ ਬਾਬਾ ਜੀ ਦੇ ਹਜ਼ੂਰ ਸਾਹਿਬ ਤਖਤ ਜੋ ਹੈ, ਤਖਤ ਸ਼੍ਰੀ ਹਜ਼ੂਰ ਸਾਹਿਬ, ਉੱਥੇ ਹੀ ਆਪ ਵੀ ਅਕਾਲ ਚਲਾਣਾ ਕੀਤੇ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ। ਭਾਈ ਹਿੰਮਤ ਸਿੰਘ ਜੀ। ਭਾਈ ਹਿੰਮਤ ਸਿੰਘ ਜੀ ਦਾ ਪਹਿਲਾ ਨਾਮ ਹੈ ਹਿੰਮਤ ਰਾਏ ਅਤੇ ਜਦੋਂ ਬਾਬਾ ਜੀ ਨੇ ਅੰਮ੍ਰਿਤ ਛਕਾਇਆ ਭਾਈ ਹਿੰਮਤ ਰਾਏ ਨੂੰ, ਤਾਂ ਫਿਰ ਉਹ ਅੰਮ੍ਰਿਤ ਛਕ ਕੇ ਬਣ ਗਏ ਸੀ ਭਾਈ ਹਿੰਮਤ ਸਿੰਘ ਜੀ। ਆਪ ਜੀ ਦਾ ਜਨਮ ਹੋਇਆ ਸੀ ਜਗਨਨਾਥਪੁਰੀ ਉੜੀਸਾ ਵਿਖੇ। ਆਪ ਦੇ ਪਿਤਾ ਜੀ ਦਾ ਨਾਮ ਸੀ ਭਾਈ ਗੁਲਜ਼ਾਰੀ ਜੀ ਅਤੇ ਮਾਤਾ ਜੀ ਦਾ ਨਾਮ ਭਾਈ ਧੰਨੋ ਜੀ। ਆਪ ਦਾ ਜਨਮ ਹੋਇਆ ਸੋਲਾਂ ਸੌ ਇਕਾਹਠ ਈਸਵੀ ਨੂੰ। ਭਾਈ ਹਿੰਮਤ ਸਿੰਘ ਜੀ ਤੀਜੇ ਸਿੱਖ ਸਨ ਜੋ ਬਾਬਾ ਜੀ ਨੂੰ ਆਪਣਾ ਸੀਸ ਭੇਟ ਕਰਨ ਵਾਸਤੇ ਉਦੋਂ ਉੱਠੇ ਸਨ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ, ਤੇ ਉਸ ਸਮੇਂ ਆਪ ਜੀ ਦੀ ਉਮਰ ਸੀ ਅਠੱਤੀ ਸਾਲ। ਆਪ ਵੀ ਗੁਰੂ ਜੀ ਦੀ ਹਜ਼ੂਰੀ ਵਿੱਚ ਹਮੇਸ਼ਾ ਹੀ ਜਿਹੜੇ ਸੀ ਉਹ ਸੇਵਾ ਵਿੱਚ ਜਿਹੜੇ ਸੀ ਉਹ ਤਤਪਰ ਰਹੇ ਅਤੇ ਧਰਮ ਯੁੱਧ ਵਿੱਚ ਜੂਝਦੇ ਹੋਏ ਚਮਕੌਰ ਦੀ ਜੰਗ ਵਿੱਚ ਸਤਾਰਾਂ ਸੌ ਚਾਰ ਈਸਵੀ ਨੂੰ ਸ਼ਹੀਦ ਹੋਏ ਸਨ ਭਾਈ ਹਿੰਮਤ ਸਿੰਘ ਜੀ। ਭਾਈ ਮੋਹਕਮ ਸਿੰਘ ਜੀ। ਆਪ ਜੀ ਦਾ ਪਹਿਲਾ ਨਾਮ ਮੋਹਕਮ ਚੰਦ ਸੀ ਅਤੇ ਆਪ ਜੀ ਦਾ ਜਨਮ ਹੋਇਆ ਦਵਾਰਕਾ ਵਿਖੇ। ਆਪ ਦੇ ਪਿਤਾ ਦਾ ਨਾਮ ਸੀ ਭਾਈ ਤੀਰਥ ਚੰਦ ਜੀ ਅਤੇ ਮਾਤਾ ਦਾ ਨਾਮ ਮਾਤਾ ਦੇਵਾ ਬਾਈ ਜੀ ਅਤੇ ਆਪ ਦਾ ਜਨਮ ਹੋਇਆ ਸੀ ਦਵਾਰਕਾ ਵਿਖੇ ਸੋਲਾਂ ਸੌ ਤਰੇਹਠ ਈਸਵੀ ਨੂੰ। ਜਦੋਂ ਸ਼੍ਰੀ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੀ ਚੋਣ ਚੋਣ ਸਮੇਂ ਚੌਥੇ ਸੀਸ ਦੀ ਮੰਗ ਕੀਤੀ ਸੀ, ਤਾਂ ਭਾਈ ਮੋਹਕਮ ਸਿੰਘ ਜੀ ਫਟਾਫਟ ਉੱਠੇ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣਾ ਸੀਸ ਜਿਹੜਾ ਵਾ ਤੁਹਾਨੂੰ ਭੇਟ ਕਰਦਾ ਹਾਂ। ਉਸ ਸਮੇਂ ਭਾਈ ਮੋਹਕਮ ਸਿੰਘ ਜੀ ਦੀ ਉਮਰ ਸੀ ਛੱਤੀ ਸਾਲ ਅਤੇ ਆਪ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ ਦੇ ਵਿੱਚ ਸਦਾ ਹੀ ਜਿਹੜੇ ਸੀ ਉਹ ਤਤਪਰ ਰਹਿੰਦੇ ਸਨ, ਸਦਾ ਹੀ ਜਿਹੜੇ ਸੀ ਉਹ ਨਾਲ ਖੜ੍ਹਦੇ ਸਨ ਬਾਬਾ ਜੀ ਦੇ। ਆਪ ਵੀ ਧਰਮ ਯੁੱਧ ਵਿੱਚ ਜੂਝਦੇ ਹੋਏ ਸਤਾਰਾਂ ਸੌ ਚਾਰ ਈਸਵੀ ਨੂੰ ਚਮਕੌਰ ਦੀ ਜੰਗ ਵਿੱਚ ਜਿਹੜਾ ਸੀ ਉਹ ਸ਼ਹੀਦੀ ਇਹਨਾਂ ਨੇ ਪ੍ਰਾਪਤ ਕੀਤੀ। ਭਾਈ ਸਾਹਿਬ ਸਿੰਘ ਜੀ। ਆਪ ਜੀ ਦਾ ਪਹਿਲਾ ਨਾਮ ਭਾਈ ਸਾਹਿਬ ਚੰਦ ਸੀ ਅਤੇ ਅੰਮ੍ਰਿਤ ਛਕ ਕੇ ਜਦੋਂ ਬਾਬਾ ਜੀ ਨੇ ਅੰਮ੍ਰਿਤ ਛਕਾਇਆ ਤਾਂ ਫਿਰ ਆਪ ਦਾ ਨਾਮ ਬਣ ਗਿਆ ਭਾਈ ਸਾਹਿਬ ਸਿੰਘ ਜੀ। ਆਪ ਜੀ ਦਾ ਜਨਮ ਹੋਇਆ ਬਿਦਰ, ਆਂਧਰਾ ਪ੍ਰਦੇਸ਼ ਵਿਖੇ ਅਤੇ ਆਪ ਜੀ ਦੇ ਪਿਤਾ ਦਾ ਨਾਮ ਭਾਈ ਜਮਨਾ ਜੀ ਅਤੇ ਮਾਤਾ ਜੀ ਦਾ ਨਾਮ ਮਾਤਾ ਸੋਨਾ ਬਾਈ ਸੀ। ਆਪ ਸੋਲਾਂ ਸੌ ਬਾਹਠ ਈਸਵੀ ਨੂੰ ਆਪ ਦਾ ਜਨਮ ਹੋਇਆ ਸੀ ਬਿਦਰ ਵਿਖੇ, ਆਂਧਰਾ ਪ੍ਰਦੇਸ਼ ਵਿਖੇ। ਭਾਈ ਸਾਹਿਬ ਸਿੰਘ ਜੀ ਪੰਜਵੇਂ ਸਿੱਖ ਸਨ ਜਿਨ੍ਹਾਂ ਨੇ ਆਪਣਾ ਸੀਸ ਜਿਹੜਾ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਸੀ ਤੇ ਉਸ ਸਮੇਂ ਆਪ ਜੀ ਦੀ ਉਮਰ ਸੀ ਸੈਂਤੀ ਸਾਲ।
ਬਹਾ ਭੰਗਾਣੀ ਦੇ ਯੁੱਧ ਵਿੱਚ ਵੀ ਆਪ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜਾ ਸੀ ਉਹ ਮੋਢੇ ਦੇ ਨਾਲ ਮੋਢਾ ਜਿਹੜਾ ਸੀ ਜੋੜ ਕੇ ਜਿਹੜਾ ਸੀ ਯੁੱਧ ਕੀਤਾ ਸੀ। ਅਤੇ ਆਪ ਦਾ ਜੋ ਕਿ ਦਸਮ ਪਾਤਸ਼ਾਹ ਨੇ ਜਿਹੜਾ ਹੈਗਾ ਵਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਚਿੱਤਰ ਨਾਟਕ ਵਿੱਚ ਜਿਹੜਾ ਸੀ ਇਸ ਦਾ ਆਪ ਉਹਨਾਂ ਦੀ ਵੇ ਬਹਾਦਰੀ ਦਾ ਜਿਹੜਾ ਵੇਰਵਾ ਹੈਗਾ ਵਾ ਉਹ ਦਿੱਤਾ ਹੋਇਆ ਹੈ। ਆਪ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜਾ ਸੀ ਸਦਾ ਹੀ ਨਾਲ ਨਾਲ ਰਹੇ ਅਤੇ ਚਮਕੌਰ ਦੀ ਜੰਗ ਵਿੱਚ ਜਿਹੜਾ ਸੀ ਉਹ ਸ਼ਹੀਦ ਹੋਏ ਸਤਾਰਾਂ ਸੌ ਚਾਰ ਈਸਵੀ ਨੂੰ। ਇਹ ਸੀ ਪੰਜ ਪਿਆਰੇ ਸਾਹਿਬਾਨ ਅਤੇ ਉਹਨਾਂ ਦਾ ਜੀਵਨ ਇਤਿਹਾਸ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।